ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਲਗਾਤਾਰ ਹੋ ਰਿਹਾ। ਕੱਲ੍ਹ ਦੀ ਗੱਲ ਹੀ ਆ ਕਿ ਇੱਥੇ ਜੈਤੋ ਹਲਕੇ ਦਾ ਪਿੰਡ ਆ, ਜਿਹਦੇ ਵਿੱਚ ਇੱਕ ਪਿਓ ਪੁੱਤ ਵੱਲੋਂ ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰ ਦਿੱਤੇ ਜਾਂਦੇ ਆ। ਸੋ ਕਿੱਥੇ ਨੇ ਸਰਕਾਰਾਂ, ਕਿੱਥੇ ਹੈ ਕਾਨੂੰਨ ਦੇ ਰਖਵਾਲੇ ਜਿਹੜੇ ਇਸ ਤਰੀਕੇ ਦੇ ਘਟਨਾਕ੍ਰਮ ਨੂੰ ਰੋਕਣ ਲਈ ਕੋਈ ਪੁਖਤਾ ਪ੍ਰਬੰਧ ਹੀ ਨਹੀਂ ਕਰ ਸਕਦੇ? ਪਰ ਜਿੱਥੇ ਲੋੜ ਆ ਸਾਨੂੰ ਸਖਤੀ ਕਾਨੂੰਨ ਦਿਖਾਉਣ ਦੀ, ਉੱਥੇ ਅਸੀਂ ਚੁੱਪ ਬੈਠੇ ਹਾਂ। ਭਾਵ ਕਿ ਬੇਅਦਬੀ ਕਰਦਾ ਫੜਿਆ ਜਾਂਦਾ, ਉਹ 15 ਦਿਨਾਂ ਬਾਅਦ ਬਾਹਰ ਆ ਜਾਂਦਾ, ਉਹਨੂੰ ਚਾਰ ਚਾਰ ਗਨਮੈਨ ਦੇ ਦਿੱਤੇ ਜਾਂਦੇ ਆ। ਜਿੱਥੇ ਸਾਡੇ ਗੁਰੂ ਦੇ ਅੰਗ ਪਾੜਨ ਕੇ ਖਿਲਾਰਨ ਵਾਲਿਆਂ ਦੀ ਸੇਫਟੀ ਰੱਖੀ ਜਾ ਰਹੀ ਹੈ, ਉੱਥੇ ਇਨਸਾਫ ਨਹੀਂ ਮਿਲ ਸਕਦਾ। ਪੰਜਾਬ ਦੇ ਵਿੱਚ 400 ਤੋਂ ਵੱਧ ਵਾਰ ਬੇਅਦਬੀਆਂ ਹੋ ਗਈਆਂ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿਛਲੇ ਸਮੇਂ ਦੇ ਵਿੱਚ Sri Guru Granth Sahib Ji ਦੀ ਬੇਅਦਬੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬੇਅਦਬੀ ਦੇ ਇਨਸਾਫ ਲਈ ਸੰਗਤ ਵੱਲੋਂ ਸਰਕਾਰਾਂ ਸਾਹਮਣੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਨਸਾਫ ਮਿਲੇ। ਤਾਂ ਉਸ ਸਮੇਂ ਦੌਰਾਨ ਹੀ ਜਿਹੜਾ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਸੀਗੀ, ਤਾਂ ਜਿਨ੍ਹਾਂ ਦੇ ਵਿੱਚ ਗੁਰਜੀਤ ਸਿੰਘ ਸਰਾਵਾਂ ਸੀ, ਤਾਂ ਦੂਜੇ ਭਾਈ ਕਿਸ਼ਨ ਭਗਵਾਨ ਸਿੰਘ ਜੀ ਬਹਿਬਲ ਖੁਰਦ ਤੋਂ ਸੀਗੇ। ਤਾਂ ਅੱਜ 10ਵੀਂ ਬਰਸੀ ਉਹਨਾਂ ਦੀ ਮਨਾਈ ਜਾ ਰਹੀ ਹੈ। Sri Guru Granth Sahib Ji ਦੇ ਅਖੰਡ ਪਾਠ ਪ੍ਰਕਾਸ਼ ਕੀਤੇ ਗਏ ਨੇ, ਤਾਂ 14 ਅਕਤੂਬਰ ਨੂੰ ਭੋਗ ਪਾਏ ਜਾਣਗੇ ਤੇ ਨਾਲ ਹੀ 14 ਅਕਤੂਬਰ ਨੂੰ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਲਾਹਨਤੀ ਦਿਹਾੜਾ ਮਨਾਇਆ ਜਾਵੇਗਾ। ਤਾਂ ਸਾਡੇ ਨਾਲ ਸੁਖਰਾਜ ਜੀ ਹੈ, ਗੱਲਬਾਤ ਕਰਦੇ ਹਾਂ। ਸੁਖਰਾਜ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ 10ਵੀਂ ਬਰਸੀ ਮਨਾਉਣ ਜਾ ਰਹੇ ਹੋ ਜੀ।
ਦੇਖੋ, ਵੱਡੀ ਤਰਾਸਦੀ ਆ ਬਾਈ, ਪਿਛਲੇ 10 ਸਾਲ ਹੋ ਗਏ। ਚਲੋ ਸ਼ਹੀਦਾਂ ਸਿੰਘਾਂ ਦੀਆਂ ਸਮਾਗਮਾਂ ਜਿਹੜੇ ਮਾਨ ਸਨਮਾਨ ਨਾਲ ਕੀਤੇ ਜਾਂਦੇ ਆ, ਇਹ 'ਚ ਕੋਈ ਹਰਜ ਨਹੀਂ, ਪਰ ਦੂਜੇ ਪਾਸੇ ਇੱਥੇ ਇੱਕ ਇਸ ਲੜੀ ਤਹਿਤ ਵੀ ਅਸੀਂ ਗੱਲ ਕਰ ਰਹੇ ਹਾਂ ਕਿ ਪਿਛਲੇ 10 ਸਾਲ ਤੋਂ ਧੰਨ ਸਾਹਿਬ Sri Guru Granth Sahib Ji ਦਾ ਨਿਰਾਦਰ ਲਗਾਤਾਰ ਹੋ ਰਿਹਾ। ਤੇ ਜੇ ਮੈਂ ਤਾਜ਼ੀ ਘਟਨਾ ਦੀ ਗੱਲ ਕਰਾਂ ਤੇ ਕੱਲ੍ਹ ਦੀ ਗੱਲ ਹੀ ਆ ਕਿ ਇੱਥੇ ਜੈਤੋ ਹਲਕੇ ਦਾ ਪਿੰਡ ਆ, ਜਿਹਦੇ ਵਿੱਚ ਇੱਕ ਪਿਓ ਪੁੱਤ ਵੱਲੋਂ ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰ ਦਿੱਤੇ ਜਾਂਦੇ ਆ। ਸੋ ਕਿੱਥੇ ਨੇ ਸਰਕਾਰਾਂ, ਕਿੱਥੇ ਹੈ ਕਾਨੂੰਨ ਦੇ ਰਖਵਾਲੇ ਜਿਹੜੇ ਇਸ ਤਰੀਕੇ ਦੇ ਘਟਨਾਕ੍ਰਮ ਨੂੰ ਰੋਕਣ ਲਈ ਕੋਈ ਪੁਖਤਾ ਪ੍ਰਬੰਧ ਹੀ ਨਹੀਂ ਕਰ ਸਕੇ? ਇੱਕ ਅਸੀਂ ਡਰ ਭੈ ਵਾਲਾ ਮਾਹੌਲ ਹੀ ਨਹੀਂ ਪੰਜਾਬ ਦੇ ਵਿੱਚ ਪੈਦਾ ਕਰ ਸਕੇ। ਹਾਂ, ਤੁਸੀਂ ਧਰਨਿਆਂ 'ਤੇ ਜਾਣਾ ਹੋਵੇ ਤਾਂ ਤੁਹਾਡਾ ਮਾਹੌਲ ਪੈਦਾ ਕੀਤਾ ਹੋਇਆ ਪ੍ਰਸ਼ਾਸਨ ਵੱਲੋਂ ਕਿ ਜਿਹੜਾ ਫਲਾਨਾ ਬੰਦਾ ਧਰਨੇ 'ਤੇ ਜਾਊਗਾ ਉਹਨੂੰ ਚੱਕ ਲਿਆ ਜਾਊਗਾ। ਤਾਂ ਉਹ ਕਿਸੇ ਮੰਗ ਨੂੰ ਲੋਕਾਂ ਦੇ ਵਿੱਚ ਦਰਸਾਉਣ ਦੇ ਲਈ ਜਦੋਂ ਅਸੀਂ ਜਾਂਦੇ ਹਾਂ ਤਾਂ ਉਹਦੇ 'ਤੇ ਤਾਂ ਜ਼ਰੂਰ ਮਾਹੌਲ ਹੈਗਾ ਕਿਤੇ ਝੂਠੇ ਪਰਚੇ ਪਾਏ ਜਾਣਗੇ, ਪਰ ਜਿੱਥੇ ਲੋੜ ਆ ਸਾਨੂੰ ਸਖਤੀ ਕਾਨੂੰਨ ਦਿਖਾਉਣ ਦੀ, ਉੱਥੇ ਅਸੀਂ ਚੁੱਪ ਬੈਠੇ ਹਾਂ। ਭਾਵ ਕਿ ਬੇਅਦਬੀ ਕਰਦਾ ਫੜਿਆ ਜਾਂਦਾ, ਉਹ 15 ਦਿਨਾਂ ਬਾਅਦ ਬਾਹਰ ਆ ਜਾਂਦਾ, ਉਹਨੂੰ ਚਾਰ ਚਾਰ ਗਨਮੈਨ ਦੇ ਦਿੱਤੇ ਜਾਂਦੇ ਆ। ਜਿੱਥੇ ਸਾਡੇ ਗੁਰੂ ਦੇ ਅੰਗ ਪਾੜਨ ਕੇ ਖਿਲਾਰਨ ਵਾਲਿਆਂ ਦੀ ਸੇਫਟੀ ਰੱਖੀ ਜਾ ਰਹੀ ਹੈ, ਉੱਥੇ ਇਨਸਾਫ ਨਹੀਂ ਮਿਲ ਸਕਦਾ। ਸੋ ਇੱਥੇ ਮਿਸਾਲੀਆ ਸਜ਼ਾ ਹੋਣੀ ਚਾਹੀਦੀ ਸੀ। 2015 ਦੇ ਵਿੱਚ ਜੇ ਇਹਨਾਂ ਨੇ ਮਿਸਾਲੀਆ ਸਜ਼ਾ ਦਿੱਤੀ ਹੁੰਦੀ ਤੇ ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਪੰਜਾਬ ਦੇ ਵਿੱਚ 400 ਤੋਂ ਵੱਧ ਵਾਰ ਬੇਅਦਬੀਆਂ ਹੋ ਗਈਆਂ। ਇਹੋ ਜਿਹੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ ਸੀ, ਉਹ ਵੀ ਪੰਜਾਬ ਦੀ ਧਰਤੀ 'ਤੇ, ਜਿਹੜੀ ਗੁਰੂਆਂ ਪੀਰਾਂ ਦੇ ਵਰਸਾਈ ਧਰਤੀ ਹੈ ਸਾਡੀ।
ਰਿਸ਼ੀਆਂ ਯੋਧਿਆਂ ਮੁੰਨਿਆਂ ਵੱਲੋਂ ਵਰਸਾਈ ਧਰਤੀ ਆ। ਤਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਆ ਜਿਹੜੇ ਉਹ ਨਿਖੇਧੀਜਨਕ ਆ, ਅਤੇ ਉੱਤੋਂ ਉਹ ਸਰਕਾਰਾਂ ਜਿਹੜੀਆਂ ਇਸ ਵਿਸ਼ੇ ਦੇ ਉੱਤੇ ਬਣ ਕੇ ਅੱਜ ਚੱਲ ਗਈਆਂ, ਜਾ ਰਹੀਆਂ, ਜਾਣ ਵਾਲੀਆਂ, ਤਾਂ ਇਹਨਾਂ ਦੇ ਲਈ ਤਾਂ ਮੈਂ ਸਮਝਦਾ ਕਿ ਰੱਬ ਹੀ ਰਾਖਾ ਇਸ ਚੀਜ਼ ਦੇ ਉੱਤੇ ਕਿ ਜਿਹੜੇ ਗੁਰੂ ਸਾਹਿਬ ਦੇ ਨਰਾਦਰ ਦੇ ਉੱਤੇ ਸਿਆਸਤ ਕਰਕੇ ਸੱਤਾ ਦੇ ਵਿੱਚ ਆ ਕੇ ਵੱਡੇ ਵੱਡੇ ਲੋਕਾਂ ਦੇ ਨਾਲ ਵਾਅਦੇ ਕਰਕੇ ਉਹਨਾਂ ਦਾ ਖਿਲਵਾੜ ਕੀਤਾ, ਤਾਂ ਬਖਸ਼ੇ ਵੀ ਨਹੀਂ ਜਾਣਗੇ।
ਇਹ ਵੀ ਕਿਹਾ ਜਾ ਰਿਹਾ ਕਿ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਲਾਹਨਤੀ ਦਿਹਾੜਾ ਵੀ ਜਿਹੜਾ ਮਨਾਇਆ ਜਾਣਾ।
ਆਏ ਸਾਲ ਦੀ ਤਰ੍ਹਾਂ ਲਾਹਨਤ, ਲਾਹਨਤ ਤੋਂ ਭਾਵ ਉਹਨਾਂ ਸਾਰੀਆਂ ਸਰਕਾਰਾਂ ਦੇ ਉੱਤੇ ਲਾਹਨਤ ਹੈ ਕਿ ਜਿਹੜੇ ਇਸ ਵਿਸ਼ੇ ਦੇ ਉੱਤੇ ਆਈਆਂ ਗਈਆਂ, ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ, ਹਜੇ ਤੱਕ ਉਹਨਾਂ ਦਾ ਇਨਸਾਫ ਨਹੀਂ ਕੀਤਾ। ਉਹ ਸਾਰੀਆਂ ਸਰਕਾਰਾਂ ਤੇ ਸਾਰੇ ਉਹ ਲੋਕ ਉਹਦੇ 'ਚ ਇਨਵੋਲਵ ਆ ਜਿਨ੍ਹਾਂ ਨੇ ਅੱਜ ਤੱਕ ਇਨਸਾਫ ਨਹੀਂ ਕੀਤਾ, ਉਹਨਾਂ ਦੇ ਖਿਲਾਫ ਆ ਜਿਹੜਾ ਉਹ ਕਹਾਂਗੇ ਲਾਹਨਤ ਦਿਹਾੜਾ। ਉਹ ਉਸ ਵੇਲੇ ਹੀ ਉੱਥੇ ਓਨੇ ਟਾਈਮ 'ਤੇ ਹੋਊਗਾ ਕਿ ਜਿਹੜੇ ਟਾਈਮ ਤੁਸੀਂ 2015 'ਚ 14 ਅਕਤੂਬਰ ਨੂੰ ਸਿੱਖ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਸੀ, ਜਾਪ ਕਰਦਿਆਂ ਦੇ ਉੱਤੇ ਬਾਣੀ ਪੜ੍ਹਦੇ, ਅਸੀਂ ਤਾਂ ਫਿਰ ਕਰਾਂਗੇ, ਅਸੀਂ ਤਾਂ ਜਾਪ ਬਾਣੀ ਫਿਰ ਪੜ੍ਹਾਂਗੇ, ਤਾਂ ਤੁਸੀਂ ਗੋਲੀਆਂ ਚਲਾ ਸਕਦੇ ਹੋ, ਸਾਨੂੰ ਤੁਹਾਡੇ ਵੱਲੋਂ ਕੋਈ ਡਰ ਭੈ ਨਹੀਂ ਹੈਗਾ। ਅਸੀਂ ਆਪਦਾ ਉਸੇ ਚੌਂਕ ਦੇ ਵਿੱਚ ਫੇਰ ਉਸੇ ਤਰ੍ਹਾਂ ਗੁਰੂ ਦੀ ਬਾਣੀ ਪੜ੍ਹਾਂਗੇ, ਆਪਣੇ ਗੁਰੂ ਦੀ ਬਾਣੀ ਦੇ ਨਾਲ ਪੜ੍ਹਨ ਦੇ ਨਾਲ ਅਸੀਂ ਉਹ ਆਪਣਾ ਰੋਸ ਜ਼ਾਹਰ ਕਰਾਂਗੇ, ਰੋਹ ਜ਼ਾਹਰ ਕਰਾਂਗੇ ਜਿਹੜਾ 14 ਅਕਤੂਬਰ 2015 ਤੋਂ ਲੈ ਕੇ ਅੱਜ ਤੱਕ ਹੋ ਰਿਹਾ। ਤਾਂ ਅਸੀਂ ਉਹ 5 ਵਜੇ ਉੱਥੇ ਨਿਤਨੇਮ ਸਾਹਿਬ ਆਰੰਭ ਕਰਾਂਗੇ, ਉਹਨਾਂ ਦੇ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਜਿਹੜੀਆਂ ਵਿਚਾਰਾਂ ਹੋਣਗੀਆਂ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕੀਤਾ ਜਾ ਰਿਹਾ।
ਸੁਖਰਾਜ ਜੀ, ਕਿਉਂ ਰੋਸ ਜ਼ਾਹਰ ਕਰਨੇ ਪੈਂਦੇ ਹਰ ਸਾਲ ਤੁਹਾਨੂੰ? ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਜਿਨ੍ਹਾਂ ਦੀ ਸਰਕਾਰ ਦੌਰਾਨ ਜਿਹੜੀ ਬੇਅਦਬੀ ਹੋਈ ਸੀ, ਉਹਨਾਂ ਨੇ ਵੀ ਕਿਹਾ ਸੀ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਉਦੋਂ ਮੁੱਖ ਮੰਤਰੀ ਪੰਜਾਬ ਬਣੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵੀ ਜਿਹੜਾ ਇਹ ਵਿਸ਼ਵਾਸ ਦਵਾਇਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਉਹਦੇ ਵਿੱਚ ਇਹਨਾਂ ਦੇ ਕਨਵੀਨਰ ਹੈ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਉਹਨਾਂ ਨੇ ਵੀ ਤੁਹਾਨੂੰ ਵਿਸ਼ਵਾਸ ਦਵਾਇਆ ਸੀਗਾ। ਹੁਣ ਤੱਕ ਇਨਸਾਫ ਮਿਲਿਆ ਹੈ ਜਾਂ ਉਮੀਦ ਹੈ ਜਾਂ ਨਹੀਂ?
ਦੇਖੋ, ਜੇ ਉਹਨਾਂ ਨੇ ਇਨਸਾਫ ਕੀਤਾ ਹੁੰਦਾ ਤਾਂ ਅਸੀਂ ਇਹ ਅੱਜ ਗੱਲਾਂ ਨਾ ਕਰਦੇ। ਅਸੀਂ ਇਹ ਕਹਿੰਦੇ ਕਿ ਫਲਾਨੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ, ਉਹਨੇ ਪੂਰਾ ਕੀਤਾ। ਸਾਨੂੰ ਇਹ ਥੋੜ੍ਹੀ ਆ ਕਿ ਅਸੀਂ ਮਤਲਬ ਰੱਟ ਹੀ ਲਾਈ ਹੋਈ ਹੈ ਕਿ ਅਸੀਂ ਮੁੱਖ ਮੰਤਰੀ ਕੋਈ ਵੀ ਬਣੇ ਉਹਨੂੰ ਭੰਡਣਾ। ਸੋ ਗੱਲ ਇਹ ਹੈ ਕਿ ਕੋਈ ਤੁਸੀਂ ਚੱਜ ਦਾ ਕੰਮ ਕਰੋ ਪੰਜਾਬ ਦੇ ਲੋਕਾਂ ਲਈ, ਸਿੱਖਾਂ ਲਈ, ਪੰਜਾਬ ਦੀ ਉਹ ਆਵਾਮ ਲਈ ਜਿਨ੍ਹਾਂ ਦੇ ਨਾਲ ਤੁਸੀਂ ਵਾਅਦਾ ਕਰਕੇ ਆਏ ਹੋ, ਉਹਨਾਂ ਲਈ ਕੋਈ ਚੰਗੇ ਕੰਮ ਕਰੋ ਅਤੇ ਅਸੀਂ ਉਹ ਸਲਾਹਾਂਗੇ ਵੀ। ਅੱਜ ਦੇ ਦੌਰ ਦੇ ਵਿੱਚ ਜੇ ਕੋਈ ਚੰਗਾ ਕੰਮ ਹੁੰਦਾ ਸਰਕਾਰ ਵੱਲੋਂ ਤਾਂ ਸਲਾਹਿਆ ਵੀ ਜਾਂਦਾ, ਪੰਜਾਬ ਦੇ ਲੋਕ ਹਮੇਸ਼ਾ ਨਿੰਦਦੇ ਥੋੜ੍ਹੀ ਆ। ਸੋ ਜਿੱਥੇ ਸਾਡੇ ਇਸ਼ਟ ਦੀ ਗੱਲ ਆ, ਸਾਡੇ ਇਸ਼ਟ ਦੀ ਬੇਅਦਬੀ ਦੀ ਗੱਲ ਆ, ਅਤੇ ਤੁਸੀਂ ਉਹ 'ਤੇ ਰੱਤੀ ਭਰ ਵੀ ਕੰਮ ਨਹੀਂ ਕੀਤਾ ਅਤੇ ਤੁਸੀਂ ਸਾਥੋਂ ਆਪਦੀ ਸਲਾਹੁਤਾ ਦੀ ਉਮੀਦ ਰੱਖੋ, ਇਹ ਨਹੀਂ ਹੋ ਸਕਦਾ।
ਅਸੀਂ ਤਾਂ ਅੱਜ ਵੀ ਦਰ ਦਰ ਵਿਲਕ ਰਹੇ ਹਾਂ। ਸਾਡੇ ਅੱਜ ਵੀ ਪੰਜਾਬ ਦੇ ਵਿੱਚ ਜਿਹੜਾ ਡੇਰਾਵਾਦ ਇੰਨਾ ਕੁ ਵੱਧ ਗਿਆ, ਜਿਹੜੇ ਗੁਰੂ ਤੋਂ ਮੁਨਕਰ ਹੋ ਕੇ ਬੰਦੇ ਨੂੰ ਪਹਿਲ ਦੇ ਰਹੇ ਆ, ਤੇ ਅਸੀਂ ਉਹਦੀ ਹਮਾਇਤੀ ਕਿਵੇਂ ਬਣ ਜਾਂਗੇ? ਤੇ ਪੰਜਾਬ ਸਰਕਾਰ ਜਾਂ ਪੰਜਾਬ ਦੇ ਨੁਮਾਇੰਦੇ ਇਹ ਬਾਅਦ 'ਚ ਉਹਨਾਂ ਦੇ ਕੋਲੇ ਵੋਟ ਬੈਂਕ ਲਈ ਜਾਂਦੇ ਆ। ਉਹਨਾਂ ਦੇ ਅੱਜ ਵੀ, ਅੱਜ ਬੇਅਦਬੀ ਦਾ ਕਰਤਾ ਧਰਤਾ ਮੁੱਖ ਜਿਹੜਾ ਦੋਸ਼ੀ ਆ ਉਹ ਰਾਮ ਰਹੀਮ ਆ, ਤੇ ਅੱਧੋ ਬਾਹਲੀ ਸਰਕਾਰ, ਆਪੋਜੀਸ਼ਨ ਜਾਂ ਹੋਰ ਦੂਜੀਆਂ ਤੀਜੀਆਂ ਪਾਰਟੀਆਂ ਉਹਦੇ ਡੇਰੇ 'ਚ ਵੋਟਾਂ ਮੰਗਣ ਜਾਂਦੀਆਂ। ਇਹ ਸਾਨੂੰ ਇਨਸਾਫ ਲੈ ਕੇ ਦੇਣਗੇ? ਤੇ ਜੇ ਅਸੀਂ ਆਪ ਇਨਸਾਫ ਕਰਨ ਦੀ ਗੱਲ ਕਰਦੇ ਆ, ਫਿਰ ਕਹਿਣਗੇ ਵੱਖਵਾਦੀ ਆ, ਇਹ ਅੱਤਵਾਦੀ ਆ, ਇਹ ਪੰਜਾਬ 'ਚ ਰਹਿਣ ਵਾਲੇ ਨਹੀਂ, ਇਹ ਪੰਜਾਬ ਨੂੰ ਦੁਫਾੜ ਕਰਨ ਵਾਲੇ ਆ। ਸੋ ਇਹਦੇ ਹੱਲ ਕੱਢਣ ਦੀ ਲੋੜ ਆ। ਇਹ ਨੌਜਵਾਨੀ ਆ ਜਿਹੜੀ ਅੱਜ ਪੜ੍ਹੇ ਲਿਖਿਆਂ ਦਾ ਯੁੱਗ ਵੀ ਆ, ਤੇ ਨੌਜਵਾਨੀ ਅੱਜ ਸਮਝ ਵੀ ਚੁੱਕੀ ਆ। ਉਹ ਗੱਲ ਤਾਂ ਹੈ ਨਹੀਂ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਖਾਲਿਆਂ ਦਾ ਪਾਣੀ ਖੇਤਾਂ ਤੱਕ ਪਹੁੰਚਦਾ ਕਰਤਾ ਤੇ ਲੋਕ ਖੁਸ਼ ਹੋ ਗਏ। ਸਾਡੀਆਂ ਮੰਗਾਂ ਜਿਹੜੀਆਂ ਗਲੀਆਂ ਨਾਲੀਆਂ ਨਹੀਂ ਆ, ਸਾਡੀਆਂ ਮੰਗਾਂ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ, ਸਾਡਾ ਪੀਸਫੁਲ ਪੰਜਾਬ ਆ ਤੇ ਪੰਜਾਬ ਨੂੰ ਪੰਜਾਬ ਰਹਿਣ ਦਿੱਤਾ ਜਾਵੇ, ਇਹਨੂੰ ਜੰਗ ਦਾ ਮੈਦਾਨ ਇੱਥੋਂ ਦੀ ਸਰਕਾਰ ਜਾਂ ਸਿਸਟਮ ਨਾ ਬਣਾਵੇ।
ਜਿਵੇਂ ਹੁਣ ਬਰਗਾੜੀ ਮੋਰਚਾ ਵੀ ਲੰਬਾ ਸਮਾਂ ਚੱਲਿਆ ਹੈ, ਬਹਿਬਲ ਦੇ ਵਿੱਚ ਵੀ ਜਿਹੜਾ ਲੰਬਾ ਸਮਾਂ ਜਿਹੜਾ ਮੋਰਚਾ ਚੱਲਿਆ ਹੈ ਇਸੇ ਇਨਸਾਫ ਦੀ ਖਾਤਰ। ਉਦੋਂ ਵੀ ਸਰਕਾਰਾਂ ਨੇ, ਜਿਹੜੀਆਂ ਸਰਕਾਰਾਂ ਸੀ, ਭਾਵੇਂ ਕਿ ਉਸ ਵਕਤ ਕਾਂਗਰਸ ਦੀ ਸਰਕਾਰ ਸੀ, ਹੁਣ ਆਮ ਆਦਮੀ ਪਾਰਟੀ ਸਰਕਾਰ ਸੀ, ਉਹਨਾਂ ਨੇ ਤੁਹਾਨੂੰ ਭਰੋਸਾ ਦਵਾਇਆ ਸੀ। ਉਸ ਤੋਂ ਬਾਅਦ ਹੀ ਜਿਹੜੇ ਤੁਸੀਂ ਆਪਦੇ ਮੋਰਚੇ ਸਮਾਪਤ ਕੀਤੇ ਸੀਗੇ, ਉਹ ਵਾਅਦਿਆਂ ਤੇ ਖਰੀਆਂ ਹਜੇ ਤੱਕ ਉਤਰੀਆਂ ਨਹੀਂ ਫਿਰ ਸਰਕਾਰ।
ਬਈ ਗੱਲ ਇਹ ਆ ਕਿ ਅਸੀਂ ਜਿਹੜੀ ਗੱਲ ਕਹਿੰਦੇ ਆ ਵੀ ਪਹਿਲਾਂ ਦੋਸ਼ੀ ਕੌਣ ਸੀ, ਸਾਨੂੰ ਦੋਸ਼ੀ ਜਨਤਕ, ਪਹਿਲਾਂ ਤਾਂ ਪਹਿਲਾ ਮੋਰਚਾ ਚੱਲਿਆ ਵੀ ਦੋਸ਼ੀਆਂ ਨੂੰ ਫੜਨ ਲਈ ਕੋਈ ਵਿਧੀ ਬਣਾਓ, ਉਹ ਸੈੱਟ ਬਣ ਜਾਂਦੀ ਹੈ, ਮੋਰਚਾ ਖਤਮ ਕਰ ਦਿੰਦੇ ਆ। ਦੂਜਾ ਮੋਰਚੇ ਦੇ ਵਿੱਚ ਇਹ ਸੀਗਾ ਵੀ ਚਲੋ ਉਹਨਾਂ ਨੇ ਕੰਮ ਕੀ ਕੀਤਾ, ਘੱਟੋ ਘੱਟ ਦੋਸ਼ੀ ਤਾਂ ਸਾਹਮਣੇ ਲਿਆਓ, ਉਹ ਜਨਤਕ ਕੀਤੇ ਜਾਂਦੇ ਆ, ਦੋਸ਼ੀ ਸਾਹਮਣੇ ਆ ਜਾਂਦੇ ਆ। ਹੁਣ ਗੱਲ ਇਹ ਆਉਂਦੀ ਆ ਕਿ ਸਾਨੂੰ ਫੇਰ ਉਹੀ ਗੱਲ ਕਰਨ ਦੀ ਲੋੜ ਆ ਕਿ ਅੱਜ ਦੋਸ਼ੀ ਵੀ ਸਾਹਮਣੇ ਆ, ਸਾਰਾ ਕੁਝ ਓਕੇ ਆ। ਕੱਲ੍ਹ ਮੈਂ ਇੱਕ ਇਹਨਾਂ ਦੇ ਮਿਨਿਸਟਰ ਦੀ ਗੱਲ ਸੁਣ ਰਿਹਾ ਸੀਗਾ, ਤਾਂ ਉਹ ਕਹਿੰਦੇ ਆ ਕਿ ਸਾਰੇ ਚਲਾਨ ਟੂ ਕੋਰਟ ਹੋ ਚੁੱਕੇ ਆ। ਜੇ ਚਲਾਨ ਹੀ ਟੂ ਕੋਰਟ ਹੋ ਗਿਆ, ਫਿਰ ਟਰਾਇਲ ਕਿਉਂ ਨਹੀਂ ਚੱਲ ਰਿਹਾ? ਇਹ ਤਾਂ ਸਰਕਾਰ ਨੇ ਚਲਵਾਉਣਾ ਹੁੰਦਾ, ਇਹ ਤਾਂ ਸਰਕਾਰ ਦਾ ਡੀਏ ਉੱਥੇ ਜਾ ਕੇ ਕਹਿ ਦੇ, ਡਿਸਟ੍ਰਿਕਟ ਅਟਾਰਨੀ ਜਾਂ ਏਜੀ ਐਡਵੋਕੇਟ ਜਨਰਲ ਜਾ ਕੇ ਕਹਿ ਦੇ ਤਾਂ ਹੋ ਜਾਂਦਾ। ਪਰ ਜਦੋਂ ਹਜੇ ਚਲਾਨ ਹੀ ਨਹੀਂ ਪੂਰੇ ਹੋਏ ਦੋਸ਼ੀਆਂ ਦੇ ਉੱਤੇ, ਟਰਾਇਲ ਕੌਣ ਚਲਾਊਗਾ? ਤੇ ਲੋਕਾਂ ਦੇ ਨਾਲ ਵਾਅਦਾ ਤੁਸੀਂ ਕੀਤਾ ਸੀਗਾ 24 ਘੰਟੇ 'ਚ ਇਨਸਾਫ ਦੇਣ ਦਾ, ਤੇ ਸਾਲ ਤੁਹਾਡੇ ਟੱਪ ਗਏ 4, ਕਿੰਨੇ 124 ਘੰਟੇ ਟਪਾਤੇ ਤੁਸੀਂ। ਤੇ ਗੱਲਾਂ ਤੁਸੀਂ ਕਰਦੇ ਆ ਸਾਨੂੰ 24 ਘੰਟੇ 'ਚ ਇਨਸਾਫ ਦੇਣ ਦੀਆਂ, ਤੇ ਸਾਨੂੰ ਮੂਰਖ ਸਮਝ ਰੱਖਿਆ ਤੁਸੀਂ ਵੀ ਤੁਸੀਂ ਇੱਥੇ ਜੋ ਵੀ ਕਹਿ ਦੋਗੇ ਤੇ ਪੰਜਾਬ ਦੇ ਲੋਕ ਮੰਨ ਲੈਣਗੇ। ਸੋ ਹੁਣ ਪੰਜਾਬ ਦੇ ਲੋਕ ਇਸ ਲਈ ਜਾਗਰੂਕ ਆ। ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਇਨਸਾਫ ਜਿਹੜਾ ਉਹ ਚੱਲ ਰਿਹਾ, ਉਹ ਜਿਹੜਾ ਜਿਹੜਾ ਇੱਥੇ ਰਾਜਨੀਤੀ ਕਰ ਰਿਹਾ ਉਹਨੂੰ ਉਹਦੀ ਸਜ਼ਾ ਮਿਲ ਰਹੀ ਆ ਤੇ ਉਹ ਮਿਲੂਗੀ ਵੀ। ਤੇ ਪਰ ਇਹਨਾਂ ਦੀਆਂ ਦੁਨਿਆਵੀ ਅਦਾਲਤਾਂ ਦੇ ਵਿੱਚ ਦੇਖੋ ਇਹ ਕਿਹੜੀ ਸਰਕਾਰ ਆ, ਉਹ 'ਚ ਉਹ ਦੁਨਿਆਵੀ ਅਦਾਲਤਾਂ 'ਚ ਉਹਨੂੰ ਸਜ਼ਾ ਦਿੰਦੀ ਆ। ਪਰ ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਆਪਾਂ ਗੱਲ ਕਰੀਏ, ਜਿਨ੍ਹਾਂ ਦੇ ਰਾਜ ਦੇ ਵਿੱਚ ਹੋਇਆ ਉਹ ਅੱਜ ਕਿੱਥੇ ਆ? ਜਿਹੜੇ ਉੱਤੇ ਰਾਜਨੀਤੀ ਕਰਕੇ ਕੈਪਟਨ ਅਮਰਿੰਦਰ ਸਿੰਘ ਵਰਗੇ ਅੱਜ ਕਿੱਥੇ ਆ? ਤੇ ਜਿਹੜੇ ਅੱਜ ਰਾਜਨੀਤੀ ਕਰ ਰਹੇ ਆ ਤੇ ਰਹਿਣਾ ਇਹਨਾਂ ਨੇ ਵੀ ਨਹੀਂ।
ਸਰਕਾਰਾਂ ਤੋਂ ਫਿਰ ਕੋਈ ਉਮੀਦ ਨਹੀਂ ਗੀ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਗਾ ਕਿਤੇ ਨਾ ਕਿਤੇ ਜਿਹੜੇ ਰੋਸ ਪ੍ਰਦਰਸ਼ਨ ਤੁਹਾਨੂੰ ਲਗਾਤਾਰ ਕਰਨੇ ਪੈਂਦੇ ਆ ਹਰ ਸਾਲ, ਇਹ ਸਮਾਪਤ ਹੋ ਜਾਣ, ਨਾ ਕਰਨੇ ਪੈਣ?
ਰੋਸ ਪ੍ਰਦਰਸ਼ਨ ਕਰਨਾ ਸਾਡਾ ਹੱਕ ਆ, ਅਸੀਂ ਆਪਣੀ ਜਿਉਂਦੇ ਰਹਿਣ ਦਾ ਸਬੂਤ ਦਿੰਦੇ ਹਾਂ।
ਇਨਸਾਫ ਮਿਲ ਜੇ ਹੋ ਸਕਦਾ ਫਿਰ ਲੋੜ ਹੀ ਨਾ ਪਵੇ ਤੁਹਾਨੂੰ
ਮੈਂ ਕਹਿੰਦਾ ਉਹੀ ਤਾਂ ਮੈਂ ਕਹਿ ਰਿਹਾ, ਰੋਸ ਪ੍ਰਦਰਸ਼ਨ ਅਸੀਂ ਤਾਂਹੀਓ ਕਰ ਰਹੇ ਜੇ ਸਰਕਾਰਾਂ ਚੱਜ ਦੀਆਂ ਨਹੀਂ, ਤੇ ਅਸੀਂ ਇਹਨਾਂ ਮਾੜੀਆਂ ਸਰਕਾਰਾਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ ਦੱਸ ਰਹੇ ਹਾਂ ਕਿ ਅਸੀਂ ਜਿਉਂਦੇ ਹਾਂ।
ਸਮਾਪਤ ਹੋਣਗੇ, ਉਮੀਦ ਹੈ ਕਿ ਨਹੀਂ?
ਦੇਖੋ, ਗੁਰੂ ਸਾਹਿਬ ਤੇ ਪੂਰਨ ਉਮੀਦ ਆ, ਜਾਂ ਤਾਂ ਪੰਜਾਬ ਦੀ ਵਾਂਗਡੋਰ ਪੰਜਾਬ ਸਰਕਾਰਾਂ ਤੇ ਉਮੀਦ ਹੁੰਦੀ ਬਾਈ, ਸਰਕਾਰਾਂ ਤਾਂ ਤਿੰਨ ਬਦਲ ਗਈਆਂ, ਤੁਸੀਂ ਇਹ ਦੇਖੋ, ਚਾਰ ਮੁੱਖ ਮੰਤਰੀ ਸਾਰੇ ਜੁਮਲੇ ਸੁਣਾ ਕੇ ਤੁਰਦੇ ਬਣਦੇ ਆ, ਪਰ ਇਸ ਵਿਸ਼ੇ ਦੇ ਉੱਤੇ ਅਸੀਂ ਕੀ ਪੁਖਤਾ ਪ੍ਰਬੰਧ ਕੀਤੇ?
ਸਰਕਾਰਾਂ ਤੇ ਨਹੀਂ ਹੈ।
ਕੀ ਬੇਅਦਬੀ ਦੇ ਦੋਸ਼ੀਆਂ ਨੂੰ ਕੋਈ ਇੱਦਾਂ ਦੀਆਂ ਮਿਸਾਲੀਆ ਸਜ਼ਾ ਦਿੱਤੀਆਂ ਜਿਹਦੇ ਨਾਲ ਪਿੰਡ ਪਿੰਡ ਇਹ ਗੱਲ ਚੱਲ ਗਈ ਹੋਵੇ ਭਾਈ ਜੇ ਬੇਅਦਬੀ ਕੋਈ ਕਰਦਾ ਫੜਿਆ ਜਾਊਗਾ ਤੇ ਉੱਤੇ ਇੱਦਾਂ ਦੀ ਸਜ਼ਾ ਹੋਊਗੀ, ਫਲਾਨੇ ਪਿੰਡ ਹੋਈ ਆ, ਫਲਾਨੇ ਪਿੰਡ ਦੇ ਬੰਦੇ ਨੂੰ ਹੋਈ ਆ। ਇਹ ਗੱਲਾਂ ਸਾਡੇ ਕੋਲ ਆਈਆਂ ਨਹੀਂ। ਸਾਡੇ ਕੋਲ ਕੀ ਆਉਂਦੀਆਂ, ਉਹ ਫਲਾਨਾ ਬੇਅਦਬੀ ਕਰਨ ਵਾਲੇ ਨੂੰ 12 ਗਨਮੈਨ ਮਿਲ ਗਏ, ਉਹਨੂੰ 10 ਮਿਲ ਗਏ, ਬੇਅਦਬੀ ਦਾ ਕੇਸ ਪ੍ਰੇਮੀਆਂ ਦੇ ਹੱਕ 'ਚ ਹੋ ਗਿਆ। ਕਮਾਲ ਆ ਯਾਰ, ਇਹ ਗੱਲਾਂ ਸਾਡੇ ਪੰਜਾਬ 'ਚ ਚੱਲਣ ਵਾਲੀਆਂ?
ਜਿਵੇਂ ਤੁਸੀਂ ਬੇਅਦਬੀਆਂ ਦੀ ਗੱਲ ਕੀਤੀ ਹੈ, ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਸੀਗਾ ਕਿ ਸਰਕਾਰਾਂ ਨੂੰ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੋਚ ਵੀ ਨਾ ਰੱਖ ਸਕੇ ਵੀ ਅਸੀਂ ਬੇਅਦਬੀ ਕਰ ਲਈਏ।
ਬਿਲਕੁਲ ਸਾਡਾ
ਅਤੇ ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਖਤ ਕਾਨੂੰਨ ਬਣਾਵਾਂਗੇ, ਅਤੇ ਉਹਨਾਂ ਨੇ ਹੋ ਸਕਦਾ ਲਾਗੂ ਵੀ ਕਰ ਦੇਣ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਕਿਤੇ ਨਾ ਕਿਤੇ
ਨਹੀਂ, ਚਲੋ ਮੈਂ ਕਹਿੰਦਾ ਜੀ ਲਾਗੂ ਕਰਨ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਵੀ ਕੀ ਇਹਨਾਂ ਨੇ ਰਿੰਨ੍ਹਿਆ, ਕੀ ਇਹਨਾਂ ਨੇ ਧਰਿਆ ਸੀ। ਸੋ ਦੂਜੇ ਪਾਸੇ ਜਿਹੜੇ ਸਾਡੇ ਕੋਲੇ ਕਾਨੂੰਨ ਪਏ ਆ, ਜੇ ਸਾਡੇ ਵਰਗੇ ਨੂੰ ਸਜ਼ਾ ਦੇਣੀ ਹੋਵੇ ਉਹ ਤਾਂ ਸਖਤ ਹੁੰਦੇ ਆ। 40-40 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਆ, ਉਹ ਕੋਈ ਨਵੇਂ ਕਾਨੂੰਨਾਂ ਤਹਿਤ ਤਾਂ ਬੈਠੇ ਨਹੀਂ, ਉਹ ਪੁਰਾਣੇ ਕਾਨੂੰਨਾਂ ਤਹਿਤ ਹੀ ਬੈਠੇ ਆ, ਉਹਨਾਂ ਲਈ ਤਾਂ ਸਖਤ ਆ। ਤੇ ਜੇ ਇੱਥੇ ਰਾਜੀਵ ਗਾਂਧੀ ਨੂੰ ਮਾਰਨ ਵਾਲੇ ਨੂੰ ਛੱਡਣਾ ਹੋਵੇ, ਹੈ ਤਾਂ ਇੱਕ ਪ੍ਰਧਾਨ ਮੰਤਰੀ ਦਾ ਕਤਲ ਹੀ ਸੀ ਨਾ, ਉਹਨਾਂ ਨੂੰ ਛੱਡਣਾ ਹੋਵੇ ਤੇ ਉਹ ਬਾਹਰ ਹੈ, ਪਰ ਉਹਨਾਂ ਦੇ ਸਿਰ ਤੇ ਪੱਗ ਨਹੀਂ ਸੀ, ਉਹ ਤਾਂ ਬਾਹਰ ਹੈ। ਤੇ ਇੱਥੇ ਇੱਕ ਮੁੱਖ ਮੰਤਰੀ ਸੀਗਾ ਜਿਹੜਾ ਮਾਰਿਆ ਸੀ, ਉਹ 40-40 ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠਿਆ। ਕਾਨੂੰਨ ਹੈਗੇ ਆ, ਪਰ ਆਪਦੇ ਤਰੀਕੇ ਨਾਲ ਸਾਡੇ ਵਰਗੇ ਲੋਕਾਂ ਤੇ ਲਾਗੂ ਕੀਤੇ ਜਾਂਦੇ ਆ, ਨਾ ਕਿ ਸਾਰਿਆਂ ਲਈ ਇੱਕੋ ਜਿਹੇ ਆ। ਬਰਾਬਰ ਤਾਂ ਕਾਨੂੰਨ ਅੱਜ ਵੀ ਹੋ ਜੇ, ਕਾਨੂੰਨਾਂ 'ਚ ਕੀ ਨਹੀਂ, 295 ਏ ਤੇ 295 ਸੀ ਆ। ਸਾਡਾ ਗੁਆਂਢੀ ਮੁਲਕ ਆ ਪਾਕਿਸਤਾਨ, ਉੱਥੇ 295 ਸੀ ਚੱਲਦੀ ਆ, ਖੜੇ ਸਿਰ ਕਲਮ ਕਰ ਦਿੰਦੇ ਅਗਲੇ ਆਪਦੇ। ਅੱਜ ਤੱਕ ਸੁਣਿਆ ਕਿਤੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ? ਅਗਲੇ ਆਪਦੇ ਧਰਮ ਨੂੰ ਪਹਿਲ ਦਿੰਦੇ ਆ। ਤੇ ਸਾਡੇ ਇੱਥੇ ਫਸਾ ਕੇ ਪੱਗਾਂ 'ਚ ਸਿਰ ਕਹਿਣਗੇ ਵੀ ਅਸੀਂ ਗੁਰੂ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਤੇ ਬਾਹਰ ਨਿਕਲ ਕੇ ਉਹੀ ਪਹਿਲੀ ਗੱਲ ਤਾਂ ਕੋਲੇ ਖੜ੍ਹ ਕੇ ਝੂਠ ਵੱਜ ਜਾਂਦੇ ਆ, ਮੁੜ ਕੇ ਬਾਹਰ ਨਿਕਲ ਕੇ ਲੱਗ ਜਾਂਦੇ ਆ। ਤੇ ਅੱਜ 4.25 ਸਾਲ 4 ਸਾਲ ਦਾ ਟਾਈਮ ਇਹਨਾਂ ਨੂੰ ਹੋ ਗਿਆ ਬੈਠਿਆਂ ਨੂੰ, ਜਿਹੜੇ ਅੱਜ ਮੌਜੂਦਾ 'ਚ ਬੈਠੇ ਆ, ਜਿਹੜੇ 24 ਘੰਟਿਆਂ 'ਚ ਕਹਿ ਕੇ ਆਏ ਸੀ ਅਸੀਂ ਇਹਨਾਂ 'ਤੇ ਭਰੋਸਾ ਕਰਕੇ ਕਹੀਏ ਕਿ ਵੀ ਹਾਂ ਇਹ ਕਰ ਦੇਣਗੇ। 24 ਘੰਟਿਆਂ ਵਾਲੇ 24 ਮਹੀਨਿਆਂ 'ਚ ਕਰ ਦਿੰਦੇ, 48 ਮਹੀਨਿਆਂ 'ਚ ਕਰ ਦਿੰਦੇ ਤਾਂ ਕੁਛ ਮੰਨਦੇ। ਤੇ ਕੀ ਕੀਤਾ, 3.5 ਸਾਲ ਬਾਅਦ ਇੱਕ ਕਾਨੂੰਨ ਦੀ ਮਾਨਤਾ ਦਿੱਤੀ ਵੀ ਉਹ ਬਣਾ ਰਹੇ ਆ, ਹਜੇ ਬਣੂ ਪਤਾ ਨਹੀਂ ਕਦੋਂ। ਇੱਕ ਸਾਲ ਤੋਂ ਮੁੰਡਾ ਗੁਰਜੀਤ ਸਿੰਘ ਆ, ਸਿੰਘ ਟਾਵਰ 'ਤੇ ਚੜ੍ਹਿਆ ਬੈਠਾ, ਉਹਦੀ ਮੰਗ ਹੀ ਸਿਰਫ ਇਹ ਆ ਵੀ ਕਾਨੂੰਨ ਬਣ ਜੇ।
ਅਸੀਂ ਤਾਂ ਪੰਜਾਬ ਦੇ ਲੋਕ ਇੰਨੇ ਕੁ ਜਜ਼ਬਾਤੀ ਆ ਕਿ ਸਾਡੇ ਇਸ਼ਟ ਪ੍ਰਤੀ ਜਦੋਂ ਕੋਈ ਗੱਲ ਆਉਂਦੀ ਸੀ ਆਪਾ ਵਾਰਨ ਤੱਕ ਜਾਂਦੇ ਹਾਂ ਤੇ ਵਾਰਿਆ ਵੀ ਆ। ਸੋ ਇਹ ਸਰਕਾਰਾਂ ਸਾਨੂੰ ਵਰਤਦੀਆਂ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਆਪਦਾ ਏਕਾ ਹੋਵੇ, ਇਹਨਾਂ ਸਰਕਾਰਾਂ ਨੂੰ ਸਵਾਲ ਕਰਨ ਦੀ ਹਿੰਮਤ ਰੱਖੀਏ, ਇਹਨਾਂ ਸਰਕਾਰਾਂ ਨੂੰ ਘੇਰ ਕੇ ਇਹਨਾਂ ਨਾਲ ਗੱਲ ਕਰਨ ਦੀ ਹਿੰਮਤ ਰੱਖੀਏ, ਤਾਂ ਜ਼ਰੂਰ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ।
ਜਿਵੇਂ ਹੁਣ ਤੁਸੀਂ ਆਪਦੇ ਫਾਦਰ ਸਾਹਿਬ ਦੀ ਬਰਸੀ ਮਨਾ ਰਹੇ ਹੋ, ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਇਹ ਤਾਂ ਜ਼ਰੂਰ ਬੀਤਦੀ ਹੋਣੀ ਹੈ ਕਿ ਜੇਕਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਤਾਂ ਸਾਡੇ ਪਿਤਾ ਨੂੰ ਵੀ ਜਿਹੜੀ ਆਤਮਾ ਨੂੰ ਜਿਹੜੀ ਉਹਨਾਂ ਦੀ ਸ਼ਾਂਤੀ ਨਹੀਂ ਮਿਲਣੀ ਗੀ, ਜੇਕਰ ਇਨਸਾਫ ਮਿਲੂ ਫੇਰ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ ਹੈ।
ਬਾਈ, ਇੱਕ ਬਾਪ ਦਾ ਦੁਨੀਆ ਤੋਂ ਚਲੇ ਜਾਣਾ ਉਹ ਪੁੱਤ ਹੀ ਮਹਿਸੂਸ ਕਰ ਸਕਦਾ ਵੀ ਉਹਦੇ ਬਿਨਾਂ ਮੈਂ ਕਿਵੇਂ ਆਪਣਾ ਜੀਵਨ ਗੁਜ਼ਾਰ ਰਿਹਾ ਜਾਂ ਕਿਵੇਂ ਮੇਰਾ ਜੀਵਨ ਗੁਜ਼ਰ ਰਿਹਾ। ਅਤੇ ਇੱਕ ਬਿਮਾਰੀ ਦੇ ਨਾਲ ਜਾਣਾ ਬੰਦਾ ਸਬਰ ਕਰ ਲੈਂਦਾ ਵੀ ਆਹ ਗੱਲ ਆ, ਕਿ ਤੁਰੇ ਫਿਰਦਿਆਂ ਨੂੰ ਤੁਸੀਂ ਗੋਲੀ ਮਾਰ ਦੇਣੀ ਅਤੇ ਮਾਰਨੀ ਵੀ ਤੁਸੀਂ ਇਸ ਖਿੱਤੇ ਦੇ ਵਿੱਚ ਕਿ ਜਿੱਥੇ ਉਹ ਆਪਣੇ ਧਰਮ ਦੀ ਖਾਤਰ ਗੱਲ ਕਰਨ ਲਈ ਬੈਠਾ ਹੋਵੇ, ਤਾਂ ਫਿਰ ਦੁੱਖ ਤਾਂ ਲੱਗਦਾ ਬਾਈ। ਹਾਂ, ਸਾਂਝੀ ਸਹੀ ਸਹੀ ਉਸ ਕੰਮ ਦੇ ਲਈ ਬੈਠੇ ਆ ਕਿ ਜਿੱਥੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ ਅਤੇ ਅਸੀਂ ਆਪਦਾ ਰੋ ਵੀ ਨਹੀਂ ਸਕਦੇ, ਤਾਂ ਅਸੀਂ ਉਸ ਦੇ ਲਈ ਉਹ ਤਾਂ ਦੁੱਖ ਹੈਗਾ ਬਾਈ। ਪਰ ਗੱਲ ਇਹ ਆ ਕਿ ਸਰਕਾਰਾਂ ਮਾੜੀਆਂ, ਸਾਡੇ ਲੋਕ ਸਾਨੂੰ ਜਦੋਂ ਸਵਾਲ ਇਸ ਤਰੀਕੇ ਦੇ ਕਰਨ ਲੱਗ ਜਾਂਦੇ ਉਦੋਂ ਮਨ ਵੀ ਦੁਖਦਾ, ਯਾਰ ਕਾਹਦੇ ਲਈ ਤੁਰੇ ਫਿਰਦੇ ਆ, ਫਿਰ ਇਹ ਤਾਂ ਮੇਰਾ ਹੀ ਮਰਿਆ ਹੋ ਗਿਆ ਨਾ। ਅਸੀਂ ਇਹ ਤਾਂ ਕਹਿੰਦੇ ਹਾਂ ਕੌਮੀਅਤ ਤੌਰ 'ਤੇ ਗੱਲ ਹੋ ਗਈ ਆ, ਫਿਰ ਜਦੋਂ ਗੱਲ ਮੈਂ ਉਹਦੇ ਇਨਸਾਫ ਦੀ ਕਰਾਂ, ਸਰਕਾਰ ਨੂੰ ਘੇਰਾਂ, ਤਾਂ ਉਸ ਸਰਕਾਰ ਦਾ ਚਹੇਤਾ ਬੰਦਾ ਮੇਰੇ 'ਤੇ ਸਵਾਲ ਕਰੂਗਾ ਕਿ ਯਾਰ ਇਹ ਤਾਂ ਫਲਾਨਿਆਂ ਦਾ ਬੰਦਾ ਹੋ ਗਿਆ। ਯਾਰ ਮੈਂ ਤਾਂ ਗੁਰੂ ਦਾ ਹੀ ਬੰਦਾ, ਮੈਂ ਆਪਦੇ ਪਿਓ ਦੇ ਇਨਸਾਫ ਦੇ ਲਈ ਲੜ ਰਿਹਾ, ਤਾਂ ਮੇਰੇ ਲਈ ਮੇਰੇ ਸਾਹਮਣੇ ਭਾਵੇਂ ਕੋਈ ਮੇਰੇ ਸਕਿਆਂ 'ਚੋਂ ਕਿਉਂ ਨਾ ਪਾਵਰ 'ਚ ਆ ਜੇ, ਅਸੀਂ ਉਹਨੂੰ ਵੀ ਸਵਾਲ ਕਰਾਂਗੇ ਬਾਈ।
ਤਾਂ ਸੁਣਿਆ ਸੁਖਰਾਜ ਦੇ ਭਾਵੁਕ ਬੋਲ ਵੀ ਸਾਹਮਣੇ ਆਏ ਆ, ਕਿਉਂਕਿ ਜਿਨ੍ਹਾਂ ਦੇ ਪਿਤਾ ਇਸ ਤਰੀਕੇ ਦੇ ਨਾਲ ਚਲੇ ਜਾਣ ਤੇ ਉਹਨਾਂ ਨੂੰ ਸਾਰੀ ਉਮਰ ਜਿਹੜਾ ਦੁੱਖ ਆ ਉਹਨਾਂ ਦੇ ਮਨ ਚੋਂ ਨਹੀਂ ਨਿਕਲਣਾ ਗਾ। ਤਾਂ ਅੱਜ ਜਿਹੜਾ 10ਵੀਂ ਬਰਸੀ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਨੇ ਇਹਨਾਂ ਵੱਲੋਂ। ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ 14 ਅਕਤੂਬਰ ਨੂੰ ਭੋਗ ਪਾਏ ਜਾਣਗੇ ਔਰ ਲਾਹਨਤੀ ਦਿਹਾੜਾ ਵੀ ਮਨਾਇਆ ਜਾਵੇਗਾ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਕਿ ਹਜੇ ਤੱਕ ਜਿਹੜਾ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਸਿਰਫ ਤੇ ਸਿਰਫ ਜਿਹੜੀ ਉਹਨਾਂ ਨੂੰ ਹੁਣ ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੀ ਇਹਨਾਂ ਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ। ਤਾਂ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ, ਇਹਨਾਂ ਦੇ ਪਿਤਾ ਜੀ ਨੂੰ ਆਤਮਾ ਦੀ ਸ਼ਾਂਤੀ ਮਿਲੇਗੀ ਔਰ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਲਗਾਤਾਰ ਜਿਹੜੇ ਹਰ ਸਾਲ ਕਰਨੇ ਪੈਂਦੇ ਹੈ ਉਹ ਸਮਾਪਤ ਕਰਨੇ ਪੈਣਗੇ। ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D5 channel Punjabi, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।